ਹਾਂਜੀ, ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ ਪੇਜ ਮਿੱਟੀ ਪੰਜਾਬ ਦੇ ਨਾਲ। ਮੈਂ ਬੋਲਣਾ ਤਾਂ ਨਹੀਂ ਚਾਹੁੰਦਾ ਸੀਗਾ, ਪਰ ਬਾਰ-ਬਾਰ ਇਹੀ ਰਿਪੀਟ 'ਚ ਵੀਡੀਓ ਮੇਰੇ ਅੱਖਾਂ ਸਾਹਮਣੇ ਆਈ ਜਾਂਦੀ ਹੈ, ਬਾਰ-ਬਾਰ ਕੋਈ ਨਾ ਕੋਈ ਪੋਸਟ ਅੱਖਾਂ ਸਾਹਮਣੇ ਆ ਜਾਂਦੀ ਹੈ। ਸੋ ਮੈਂ ਗੱਲ ਕਰਨੀ ਸੀਗੀ ਯੂਨੀਵਰਸਿਟੀ ਦੀ ਉਸ ਕੁੜੀ ਦੀ, ਜਿਸ ਨੇ ਬਹਾਦਰੀ ਦਿਖਾਉਂਦੇ ਹੋਏ, ਜਿਸ ਭੈਣ ਨੇ ਬਹਾਦਰੀ ਦਿਖਾਉਂਦੇ ਹੋਏ ਕਿਹਾ, "ਛੱਡ ਮੇਰੀ ਬਾਂਹ, ਨਹੀਂ ਤਾਂ ਆਪਣਾ ਹਿਸਾਬ ਲਾ ਲਈਂ।" ਚਲੋ ਠੀਕ ਹੈ, ਜੋਸ਼ 'ਚ ਕਈ ਵਾਰੀ ਗੱਲਾਂ ਹੋ ਜਾਂਦੀਆਂ ਨੇ, ਵਧੀਆ ਗੱਲ ਹੈ। ਪਰ ਦੂਜੇ ਪਾਸੇ ਮੈਂ ਦੇਖ ਰਿਹਾ ਕਿ ਉਸ ਨੂੰ ਬੜੇ ਹੀ ਅਵਾਰਡਾਂ ਨਾਲ ਸਨਮਾਨਿਤ ਕੀਤਾ ਜਾ ਰਿਹਾ, ਬੜਾ ਕੁਝ ਕਰ ਰਹੇ ਨੇ ਆਪਣੇ ਸਿੰਘ ਜਥੇਦਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ। ਪਰ ਮੈਂ ਇਸ ਗੱਲ ਨੂੰ ਬਹੁਤਾ ਜ਼ਿਆਦਾ ਸਹੀ ਨਹੀਂ ਮੰਨਦਾ। ਸਹੀ ਮੈਂ ਇਸ ਕਰਕੇ ਨਹੀਂ ਮੰਨਦਾ ਕਿਉਂਕਿ ਆਪਣੇ ਹੋਰ ਵੀ ਮੁੱਦੇ ਬੜੇ ਚੱਲਦੇ ਪਏ ਨੇ। ਇਹ ਤਾਂ ਚਲੋ ਇੱਕ ਨਿੱਕੀ ਜਿਹੀ ਗੱਲ ਸੀਗੀ, ਚਲੋ ਬੰਦਾ ਕਹਿ ਦਿੰਦਾ। ਪਰ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ, ਜਿਵੇਂ ਕਿ ਆਪਣਾ ਇੱਕ ਸਿੰਘ ਟਾਵਰ ਦੇ ਉੱਤੇ ਬੈਠਾ ਹੈ ਪਿਛਲੇ ਕਈ ਮਹੀਨਿਆਂ ਤੋਂ, ਉਹਨੂੰ ਤਾਂ ਕੋਈ ਸਨਮਾਨਿਤ ਕੀਤਾ ਨਹੀਂ ਗਿਆ, ਜੋ ਕਿ ਆਪਣੇ ਸਾਰੇ ਸਿੱਖ ਧਰਮ ਦੀ ਲੜਾਈ ਲੜ ਰਿਹਾ ਜਾਂ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਲੜਾਈ ਲੜ ਰਿਹਾ। ਪਰ ਅਸੀਂ ਉਹਦੇ ਪਿੱਛੇ ਨਹੀਂ ਜਾਣਾ, ਕਿਉਂਕਿ ਉੱਥੇ ਜਾਣ ਨਾਲ ਆਪਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ। ਪਰ ਦੂਜੇ ਪਾਸੇ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਨੋਰਮਲ ਜਿਹੀਆਂ ਗੱਲਾਂ ਕਰਨ ਵਾਲੀਆਂ, ਜੋ ਵੈਸੇ ਹੀ ਜੋਸ਼ 'ਚ ਹੋ ਜਾਂਦੀਆਂ, ਉਹਨਾਂ ਨੂੰ ਅਸੀਂ ਅਵਾਰਡ ਦੇਈ ਜਾਂਦੇ ਹਾਂ। ਕਿਹੜੇ ਪਾਸੇ ਜਾ ਰਹੇ ਹਾਂ ਅਸੀਂ? ਸੋ 700 ਬੰਦਾ ਆਪਣਾ ਕਿਸਾਨੀ ਧਰਨੇ ਵਿੱਚ ਸ਼ਹੀਦ ਹੋ ਗਿਆ। ਸ਼ਹੀਦ ਹੀ ਲਾ ਲਓ, ਆਉਂਦਾ ਜਾਂਦਾ ਕੋਈ ਵਿਚਾਰਾ ਉੱਥੇ ਹਾਰਟ ਅਟੈਕ ਨਾਲ, ਕਿਸੇ ਤਰ੍ਹਾਂ ਵੀ ਲਾ ਲਓ, ਲੜਾਈ ਲੜਦੇ ਲੜਦੇ ਸ਼ਹੀਦ ਹੋ ਗਏ। ਕਿੰਨੇ ਕੁ ਬੰਦੇ ਆਪਾਂ ਸਨਮਾਨਿਤ ਕੀਤੇ ਨੇ ਉਹਨਾਂ ਨੂੰ? ਸੋ ਇਸ ਕਰਕੇ ਬਸ ਕਹਿਣਾ ਤਾਂ ਮੈਂ ਇਹੀ ਚਾਹੁੰਦਾ ਕਿ ਇੱਦਾਂ ਨਹੀਂ ਹੋਣਾ ਚਾਹੀਦਾ। ਸੋ ਇਸ ਭੈਣ ਨੂੰ ਵੀ ਕਹਿਣਾ ਚਾਹੁੰਦਾ, ਭੈਣੇ, ਆਪਣੀ ਪੜ੍ਹਾਈ ਵੱਲ ਧਿਆਨ ਦੇਣਾ, ਇਹਨਾਂ ਗੱਲਾਂ ਵੱਲ ਧਿਆਨ ਨਾ ਦੇਈਂ। ਬਾਕੀ ਬਥੇਰੀ ਮਸ਼ਹੂਰ ਹੋ ਗਏ ਤੁਸੀਂ, ਕੋਈ ਗੱਲ ਨਹੀਂ। ਪੁਲਿਸ ਵਾਲਾ ਵੀਰਾ ਸਹੀ ਕਹਿੰਦਾ ਸੀ, ਪੰਪਾਂ 'ਚ ਨਹੀਂ ਆਉਣਾ। ਜੇਕਰ ਪੰਪਾਂ 'ਚ ਆਓਗੇ ਤਾਂ ਅੱਗੇ ਆਉਣ ਵਾਲਾ ਸਮਾਂ ਗਲਤੀ ਪਾਸੇ ਜਾਂਦਾ ਹੈ। ਸੋ ਬਸ ਇੰਨੀ ਕੁ ਬੇਨਤੀ ਸੀਗੀ, ਗੌਰ ਜ਼ਰੂਰ ਕਰਿਓ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ।